ਕੰਮ ਕਰਦੇ ਗਏ, ਸਿੱਖਦੇ ਗਏ। ਬਾਕੀ ਤੁਹਾਨੂੰ ਪਤਾ ਵੀਰੇ, ਲੋੜ ਕਾਢ ਦੀ ਮਾਂ ਹੁੰਦੀ ਹੈ ਜਿਵੇਂ ਕਹਿੰਦੇ। ਮੇਰਾ ਮਨ ਨਹੀਂ ਸੀਗਾ ਇੱਧਰ ਆਉਣ ਨੂੰ। ਮੈਂ ਤਾਂ ਜਿਵੇਂ ਪਾਰਟਨਰ ਆ ਮੇਰਾ ਹਨਾ, ਮੈਂ ਇਹਨਾਂ ਨੂੰ ਨਾਰਾਜ਼ ਕਿਵੇਂ ਕਰ ਸਕਦਾ ਸੀਗਾ। ਤੇ ਫਿਰ ਅਸੀਂ
ਪਰ ਮੈਂ ਇਹਨਾਂ ਨੂੰ ਕਿਹਾ ਵੀ ਨਹੀਂ, ਆਪਾਂ ਕੰਮ ਕਰਾਂਗੇ ਤਾਂ ਇਕੱਠੇ ਹੀ ਕਰਾਂਗੇ ਵੀ।
ਪੰਜਾਬ ਇੱਕ ਮੰਨ ਲਓ ਵੀ ਮੁੱਠੀ ਹੈ ਵੀ ਜਿੱਥੇ ਸਭ ਤੋਂ ਵੱਧ ਕੰਮ ਹੈ। ਦਾ ਅੱਜ ਮੈਂ ਕੋਈ ਕਿਸੇ ਦੀ ਨੌਕਰੀ ਕਰੂੰਗਾ 10-20 ਹਜ਼ਾਰ ਦੀ, ਠੀਕ ਹੈ, ਮੈਂ ਭਾਵੇਂ ਉਹਦੇ ਨਾਲ 20,000 ਨਾਲੋਂ 15 ਕਮਾ ਲਾਂ, ਪਰ ਮੇਰੀ ਸੰਤੁਸ਼ਟੀ ਆ ਵੀ ਠੀਕ ਹੈ ਯਾਰ, ਆਪਦਾ ਕੰਮ ਤਾਂ ਹੈਗਾ। ਆ ਪੰਜਾਬ ਦੇ ਮੁੰਡਿਆਂ ਨੂੰ ਮੈਂ ਹੀ ਕਹਿਣਾ ਬਈ ਬਾਹਰ ਨਾ ਭੱਜੋ, ਆਪਦੇ ਮਾਂ ਪਿਓ ਦੇ ਵਿੱਚ ਰਹੋ, ਆਪਦੇ ਪੰਜਾਬ 'ਚ ਰਹੋ, ਠੀਕ ਹੈ, ਕੰਮ ਵਾਧੂ ਆ। ਜੇ ਤੁਸੀਂ ਨਹੀਂ ਕੋਈ ਵੱਡਾ ਕੰਮ ਕਰ ਸਕਦੇ, ਮੈਂ ਕਹਿਣਾ ਕੋਈ ਰੇਹੜੀ ਲਾ ਲਓ, ਸੰਗੋ ਨਾ।
ਦੋਸਤੋ, ਕੋਈ ਸਮਾਂ ਸੀ ਜਦੋਂ ਨਾ ਜੱਟਾਂ ਦੇ ਮੁੰਡਿਆਂ ਦੇ ਸਿਰ ਤੇ ਜੱਟ ਪੁਣੇ ਵਾਲਾ ਭੂਤ ਸਵਾਰ ਹੁੰਦਾ ਸੀ। ਇੱਕ ਪੂਛ ਲੱਗੀ ਸੀ ਜੱਟ ਪੁਣੇ ਵਾਲੀ। ਉਹ ਕਹਿੰਦੇ ਹੁੰਦੇ ਸੀ ਵੀ ਅਸੀਂ ਤਾਂ ਇਕੱਲੀ ਖੇਤੀ ਕਰ ਸਕਦੇ ਹਾਂ, ਹੋਰ ਕੰਮ ਸਾਡੇ ਤੋਂ ਨਹੀਂ ਹੁੰਦਾ, ਸਾਨੂੰ ਤਾਂ ਸ਼ਰਮ ਮਾਰਦੀ ਆ। ਪਰ ਅੱਜ ਕੱਲ੍ਹ ਜਿਹੜਾ ਨਾ ਸਮਾਂ ਬਦਲ ਚੁੱਕਿਆ। ਅੱਜ ਕੱਲ੍ਹ ਜੱਟਾਂ ਦੇ ਮੁੰਡੇ ਹਰ ਵਰਗ ਦੇ ਵਿੱਚ, ਹਰ ਕੰਮ ਦੇ ਵਿੱਚ ਜਿਹੜਾ ਮੋਹਰੀ ਬਣਦੇ ਜਾ ਰਹੇ ਨੇ। ਅੱਜ ਦੀ ਆਪਣੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਨੌਜਵਾਨ ਮੁੰਡੇ ਅਤੇ ਉਹਦੀ ਘਰਵਾਲੀ ਨਾਲ ਮਿਲਾਉਣ ਜਾ ਰਿਹਾ। ਮੁੰਡਾ ਜਿਹੜਾ ਕੰਪਿਊਟਰ ਮਸ਼ੀਨ ਰਾਹੀਂ ਸੂਟਾਂ ਤੇ ਕਢਾਈ ਦਾ ਕੰਮ ਕਰਦਾ ਤੇ ਉਹਦੀ ਘਰਵਾਲੀ ਆ ਜਿਹੜੀ, ਉਹ ਸੂਟਾਂ ਤੇ ਸਿਲਾਈ ਦਾ ਕੰਮ ਕਰਦੀ ਆ। ਇਹ ਕੰਮ ਦੇ ਵਿੱਚ ਬਹੁਤ ਵਧੀਆ ਉਹ ਆਮਦਨ ਕਮਾ ਰਹੇ ਨੇ। ਉਹਨਾਂ ਦਾ ਆਨਲਾਈਨ ਕੰਮ ਵੀ ਬਹੁਤ ਸੋਹਣਾ ਚੱਲ ਰਿਹਾ ਹੈਗਾ। ਜੇ ਕੋਈ ਵੀ ਮੇਰਾ ਵੀਰ ਭੈਣ ਇਹ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਸਾਰੀ ਵੀਡੀਓ ਨੂੰ ਸੁਣ ਲਿਓ ਧਿਆਨ ਨਾਲ। ਤੁਸੀਂ ਇਹਨਾਂ ਨਾਲ ਫੋਨ ਤੇ ਰਾਬਤਾ ਕਾਇਮ ਕਰਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ, ਟ੍ਰੇਨਿੰਗ ਵੀ ਲੈ ਸਕਦੇ ਹੋ। ਸੋ ਕਰਦੇ ਹਾਂ ਵੀਰ ਤੇ ਭੈਣ ਨਾਲ ਸਾਰੀ ਗੱਲਬਾਤ।
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਸਰਦੂਲਗੜ੍ਹ ਸ਼ਹਿਰ ਦੇ ਰਹਿਣ ਵਾਲੇ ਆ। ਅਸੀਂ ਆਪਣੇ ਪਿੰਡ ਦੇ ਵਿੱਚ ਹੀ, ਸ਼ਹਿਰ ਦੇ ਵਿੱਚ ਆਪਣਾ ਇੱਕ ਬੁਟੀਕ ਚਲਾ ਰਹੇ ਹਾਂ ਤੇ ਇੱਥੇ ਆਪਾਂ ਕੱਪੜਿਆਂ ਦੀ stitching ਅਤੇ ਵਰਕ ਵਗੈਰਾ ਕਰਦੇ ਹਾਂ। ਆਪਣਾ ਆਨਲਾਈਨ ਵੀ ਕੰਮ ਹੈ ਤੇ ਲੋਕਲ ਵੀ ਕੰਮ ਆਪਣਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਸੰਦੀਪ ਹੈ ਜੀ ਤੇ ਆਪਾਂ ਸਰਦੂਲਗੜ੍ਹ ਸ਼ਹਿਰ ਦੇ ਵਿੱਚ ਰਹਿਣ ਵਾਲੇ ਹਾਂ ਜੀ। ਆਪਣਾ ਸਰਦੂਲਗੜ੍ਹ ਸ਼ਹਿਰ ਦੇ ਵਿੱਚ ਹੀ ਬੁਟੀਕ ਹੈ ਜੀ, ਸੰਦੀਪ ਬੁਟੀਕ, ਸਰਦੂਲਗੜ੍ਹ, ਡਿਸਟ੍ਰਿਕਟ ਮਾਨਸਾ, ਧੋਬੀ ਵਾਲੀ ਗਲੀ ਦੇ ਵਿੱਚ ਆਪਣੀ ਸ਼ਾਪ ਹੈ ਜੀ, ਨੀਅਰ ਕਾਲੂ ਜੈਨ ਸ਼ੋਰੂਮ ਦੇ ਕੋਲ ਹੈ ਬਿਲਕੁਲ।
ਇਹ ਕੰਮ ਵੀਰੇ ਕੰਪਿਊਟਰਾਈਜ਼ਡ ਕੰਮ ਹੈ ਇਹ, ਤੇ ਇਹ ਆਪਾਂ ਇੱਕ ਪੈਨ ਡਰਾਈਵ ਦੇ ਵਿੱਚ PDF ਪਾ ਕੇ, ਠੀਕ ਹੈ, ਡਿਜ਼ਾਈਨ ਕਾਪੀ ਕਰਕੇ ਆਪਾਂ ਉਹਨੂੰ ਕਮਾਂਡ ਦੇਣੀ ਹੁੰਦੀ ਆ। ਤੇ ਇਹਨੂੰ ਮੰਨ ਲਓ ਵੀ ਆਪਾਂ ਇਹਦਾ ਘੇਰਾ ਸਾਰਾ ਸੈੱਟ ਕਰ ਦਈਦਾ, ਠੀਕ ਹੈ ਜੀ। ਕਲਰ ਵਗੈਰਾ ਉਹ ਆਪਣੇ ਹਿਸਾਬ ਨਾਲ ਪਾ ਦਈਦੇ ਆ। ਬਾਕੀ ਸਾਰਾ ਇਹਨੇ ਆਪਣੇ ਆਪ ਚੱਲਣਾ ਹੁੰਦਾ ਤੇ ਆਪਾਂ ਸਿਰਫ ਕੋਲੇ ਬਹਿ ਕੇ ਦੇਖ ਰੇਖ ਕਰਨੀ ਹੁੰਦੀ ਆ ਤੇ ਕਮਾਂਡ ਦੇਣੀ ਹੁੰਦੀ ਇਹਨੂੰ। ਟ੍ਰੇਨਿੰਗ ਥੋੜੀ ਬਹੁਤ ਲੈਤੀ ਸੀ ਵੀਰੇ ਕਿਸੇ ਜਾਣਕਾਰ ਤੋਂ, ਮੁੰਡਾ ਪਹਿਲਾਂ ਸਿੱਖਿਆ ਹੋਇਆ ਸੀਗਾ, ਉਹ ਤੋਂ ਲੈਤੀ ਸੀ ਬਸ ਇੱਕ ਦੋ ਦਿਨ। ਬਾਕੀ ਤਾਂ ਆਪਣੇ ਦਿਮਾਗ ਨਾਲ ਹੀ ਜਿਵੇਂ ਆਪਾਂ ਮਸ਼ੀਨ ਲਾ ਲਈ, ਉਦੋਂ ਬਾਅਦ ਚ ਹੌਲੀ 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 ਜਿਵੇਂ ਜਿਵੇਂ ਆਪਾਂ ਨੂੰ ਥੋੜਾ ਕੰਮ ਕਰਦੇ ਗਏ, ਸਿੱਖਦੇ ਗਏ। ਬਾਕੀ ਤੁਹਾਨੂੰ ਪਤਾ ਵੀਰੇ, ਲੋੜ ਕਾਢ ਦੀ ਮਾਂ ਹੁੰਦੀ ਹੈ ਜਿਵੇਂ ਕਹਿੰਦੇ ਆ ਹਨਾ, ਤੇ ਉਹ ਆਪ ਦੇ ਆਪ ਹੀ ਬੰਦੇ ਨੂੰ ਤਜਰਬਾ ਆਈ ਜਾਂਦਾ ਰਹਿੰਦਾ। ਇਹ ਵੀਰੇ ਮੇਰਾ ਮਨ ਨਹੀਂ ਸੀਗਾ ਇੱਧਰ ਆਉਣ ਨੂੰ। ਮੈਂ ਤਾਂ ਜਿਵੇਂ ਬਾਪੂ ਹੋਰਾਂ ਨਾਲ ਖੇਤੀਬਾੜੀ ਕਰਵਾਉਂਦਾ ਸੀਗਾ ਜਾਂ ਕੋਈ ਥੋੜਾ ਬਹੁਤ ਹੋਰ ਕੰਮ ਕਰ ਲਈਦਾ ਸੀਗਾ ਛੋਟਾ ਮੋਟਾ, ਜਿਵੇਂ ਕੋਈ ਗੱਡੀਆਂ ਗੁੱਡੀਆਂ ਦਾ ਮਿੱਤਰ ਪਿਆਰੇ ਨਾਲ ਹਨਾ। ਤੇ ਇਹ ਇਹਨਾਂ ਦਾ ਸ਼ੌਂਕ ਸੀਗਾ ਮੇਰੇ ਵਾਈਫ ਦਾ। ਇਹਨਾਂ ਨੇ ਮੈਨੂੰ ਥੋੜਾ ਮਤਲਬ ਵੀ ਕਿਹਾ ਵੀ ਹਾਂ ਆਪਾਂ ਆਹ ਕੰਮ ਕਰੀਏ, ਬੁਟੀਕ ਦਾ ਕਰੀਏ ਜਾਂ ਆਪਾਂ ਮਸ਼ੀਨ ਲਾਈਏ। ਪਹਿਲਾਂ ਤਾਂ ਮੈਨੂੰ ਐਵੇਂ ਸੀਗਾ ਵੀ ਨਹੀਂ, ਆਪਾਂ ਇਹ ਕੰਮ 'ਚ ਕਿੱਧਰ ਆਣਾ, ਵੀ ਚੱਲ ਕਰਨਾ ਮੈਂ ਤੈਨੂੰ ਬੁਟੀਕ ਕਰਕੇ ਦੇ ਦੇਣਾ, ਮੈਂ ਇਹ ਲੇਡੀਜ਼ ਵਾਲੇ ਕੰਮ 'ਚ ਕਿੱਧਰ ਪੰਗਾ ਮੈਂ ਨਹੀਂ ਲੈਂਦਾ। ਪਰ ਇਹਨਾਂ ਨੇ ਮੈਨੂੰ ਕਿਹਾ ਵੀ ਨਹੀਂ, ਇਕੱਲਿਆਂ ਨੇ ਮੈਂ ਵੀ ਨਹੀਂ ਕਰਨਾ, ਜੇ ਕਰੋਗੇ ਤੁਸੀਂ ਮੇਰਾ ਸਾਥ ਦੋਗੇ ਤਾਂ ਫਿਰ ਮੈਂ ਕਰੂੰਗੀ। ਫਿਰ ਮੈਨੂੰ ਲੱਗਿਆ ਯਾਰ ਮੇਰੀ ਵੀ ਵਾਈਫ ਦਾ ਨਾ ਸੁਪਨਾ ਹੈ ਤੇ ਉਹ ਮੇਰੇ ਨਾਲ ਕੰਮ ਕਰਨਾ ਚਾਹੁੰਦੀ ਹੈ। ਫਿਰ ਇਦੋਂ ਤੁਹਾਨੂੰ ਪਤਾ ਜੀ ਲਾਈਫ ਪਾਰਟਨਰ ਆ ਮੇਰਾ ਹਨਾ, ਮੈਂ ਇਹਨਾਂ ਨੂੰ ਨਾਰਾਜ਼ ਕਿਵੇਂ ਕਰ ਸਕਦਾ ਸੀਗਾ। ਤੇ ਫਿਰ ਅਸੀਂ ਇਕੱਠਿਆਂ ਨੇ ਕੰਮ ਕੀਤਾ ਤੇ ਫਿਰ ਪਰਮਾਤਮਾ ਦੀ ਕਿਰਪਾ ਨਾਲ ਚਲੋ ਸਾਡਾ ਕੰਮ ਵਧੀਆ ਚੱਲ ਪਿਆ।
ਮੈਨੂੰ ਜੀ ਸਟੱਡੀ ਦੇ ਟਾਈਮ ਸ਼ੁਰੂ ਤੋਂ ਹੀ ਇਸ ਚੀਜ਼ ਦਾ ਸ਼ੌਂਕ ਰਿਹਾ। ਆਫਟਰ ਮੈਰਿਜ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਵਰਕ ਔਰ stitching ਦਾ ਕੰਮ ਕਰ ਲਈਏ। ਫਿਰ ਇਹਨਾਂ ਨੇ ਕਿਹਾ ਵੀ ਤੁਸੀਂ ਇਕੱਲਾ ਆਪਣਾ stitching ਦਾ ਕਰ ਲਓ, ਵੀ ਤੁਸੀਂ ਬੁਟੀਕ ਕਰ ਲਓ। ਪਰ ਮੈਂ ਇਹਨਾਂ ਨੂੰ ਕਿਹਾ ਵੀ ਨਹੀਂ, ਆਪਾਂ ਕੰਮ ਕਰਾਂਗੇ ਤਾਂ ਇਕੱਠੇ ਹੀ ਕਰਾਂਗੇ, ਵੀ ਤੁਸੀਂ ਮੇਰਾ ਸਾਥ ਦਿਓ, ਵੀ ਤੁਸੀਂ ਵਰਕ ਦਾ ਕਰ ਲਿਓ, ਮੈਂ stitching ਦਾ ਕਰ ਲੂੰਗੀ। ਫਿਰ ਇੱਕ ਦੋ ਵਾਰ ਕਹਿਣ ਤੇ ਇਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ ਜੀ। ਹੁਣ ਸਾਡਾ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਵਧੀਆ ਚੱਲ ਰਿਹਾ। ਇਹਨਾਂ ਕੋਲੇ ਵਰਕ ਦਾ ਕੰਮ ਵਧੀਆ ਚੱਲ ਰਿਹਾ, ਮੇਰੇ ਕੋਲ stitching ਦਾ ਕੰਮ ਵਧੀਆ ਚੱਲ ਰਿਹਾ ਜੀ।
ਹੱਥੀ ਵਾਲਾ ਇੱਕ ਤਾਂ ਵੀਰੇ ਹੈਂਡ ਵਰਕ ਹੋ ਜਾਂਦਾ ਹੈ, ਠੀਕ ਹੈ ਜੀ। ਇੱਕ ਜਿਹੜਾ ਹੱਥੀ ਹੁੰਦਾ ਛੋਟੀ ਮਸ਼ੀਨ ਤੇ ਵਰਕ ਕਰਦੇ ਨੇ ਆਪਣੀਆਂ ਲੇਡੀਜ਼, ਉਹ ਵੀ ਇੱਕ ਹੱਥੀ ਕਹਿ ਦਿੰਦੇ ਉਹਨੂੰ ਵੀ। ਤੇ ਉਹਦਾ ਫਰਕ ਇਹ ਹੁੰਦਾ ਵੀ ਉਹ 'ਚ ਮਿਹਨਤ ਥੋੜੀ ਜ਼ਿਆਦਾ ਲੱਗਦੀ ਆ।
ਇਹਦੇ 'ਚ ਵੀ ਆਪਾਂ ਮਿਹਨਤ ਤਾਂ ਮੰਨ ਲਓ ਇਹ 'ਚ ਵੀ ਲੱਗਦੀ ਹੈ ਇਹ 'ਚ, ਪਰ ਜਿਹੜਾ ਟਾਂਕਾ ਮਾਰਨਾ ਹੈ ਨਾ, ਉਹ ਸਾਰਾ ਆਪਾਂ ਇੱਕ ਵਾਰੀ ਸੂਟ ਜੜ ਦਈਦਾ, ਉਹ ਸਾਰਾ ਕੰਪਲੀਟ ਹੋ ਜਾਂਦਾ ਸੂਟ, ਪਰ ਉਹ 'ਚ ਬਾਰ-ਬਾਰ ਪੱਟ-ਪੱਟ ਕੇ ਲਾਉਣਾ ਪੈਂਦਾ, ਉਹ ਥੋੜੀ ਕੁ ਕਲਾ ਵਾਲਾ ਕੰਮ ਹੈ, ਠੀਕ ਹੈ। ਇਹ ਇੱਕ ਵੈਸੇ ਉਦਾਂ ਦਿਮਾਗ ਲਾ ਲਓ ਵੀ ਕਲਰ ਵਗੈਰਾ ਹੀ ਸਿਲੈਕਟ ਕਰਨੇ ਹੁੰਦੇ ਆ ਵੀ ਹਨਾ ਆਪਾਂ ਆਹ ਕਲਰ ਵਧੀਆ ਪਾਉਣਾ ਤੇ ਜਾਂ ਆਪਾਂ ਮਸ਼ੀਨ ਕੋਲੇ ਖੜੇ ਆ, ਮਸ਼ੀਨ ਦੀ ਸਫਾਈ ਬਾਰੇ ਦੇਖਣਾ, ਠੀਕ ਹੈ। ਇਹ ਦੇਖ ਰੇਖ ਵਾਲਾ ਕੰਮ ਹੋ ਗਿਆ। ਉਹ ਕੰਮ ਉਹ ਕਰਦਾ, ਕਲਾ ਵਾਲਾ ਬੰਦਾ ਹੁੰਦਾ। ਉਹ ਵੀ ਕੰਮ ਇੱਕ ਵਧੀਆ ਕੰਮ ਹੈ ਜੇ ਆਪਾਂ ਆਖੀਏ, ਪਰ ਇਹਦੇ ਵਿੱਚ ਥੋੜੀ ਕੰਪਿਊਟਰ ਸਿਸਟਮ ਕਰਕੇ ਥੋੜੀ ਸਫਾਈ ਵੱਧ ਆਉਂਦੀ ਹੈ ਬਾਈ ਜੀ। ਆਪਣੇ ਇੰਸਟਾਗ੍ਰਾਮ ਤੇ ਪੇਜ ਆਪਣਾ ਸੰਦੀਪ ਬੁਟੀਕ ਦੇ ਨਾਂ ਤੇ, ਸੰਦੀਪ ਬੁਟੀਕ 6055, ਰਮਨ ਸੰਧੂ 460। ਇਹ ਤੇ ਆਪਾਂ ਨੂੰ ਮੰਨ ਲਓ ਵੀ ਆਰਡਰ ਵਗੈਰਾ ਆਉਂਦੇ ਆ ਬਾਹਰੋਂ, ਮੰਨ ਲਓ ਸਾਰੇ ਆਪਣੀ ਸਟੇਟ ਦੇ ਵਿੱਚੋਂ। ਤੇ ਉਹ ਬਾਕੀ ਆਪਣਾ ਵੀਰੇ ਕੰਮ ਆਪਾਂ ਇੱਕ ਤਸੱਲੀ ਬਖਸ਼ ਕੰਮ ਕਰਦੇ ਆ ਪੂਰਾ, ਠੀਕ ਹੈ। ਆਪਾਂ ਅਗਲੇ ਗਾਹਕ ਨੂੰ ਪੂਰਾ ਪੂਰਾ ਸੈਟੀਸਫਾਈਡ ਕਰਦੇ ਆ ਤਾਂ ਜੋ ਆਪਾਂ ਨੂੰ ਕੋਈ ਲਾਂਭਾ ਨਾ ਆਵੇ, ਤੇ ਉਹਦੇ ਵਿੱਚ ਆਪਾਂ ਆਪਦੀ ਫੁੱਲ ਮਿਹਨਤ ਲਾਉਣੇ ਆ। ਕੰਮ ਨਾਲ ਕੰਮ ਮਿਲਦਾ ਅੱਗੇ ਵੀਰੇ। ਜਿਵੇਂ ਆਪਾਂ ਨੂੰ ਤਾਂ ਇੱਕ ਨੇ ਸੂਟ ਕਢਵਾ ਲਿਆ ਹਨਾ, ਤੇ ਬੁੜੀਆਂ ਉਦੋਂ ਬਾਅਦ ਚ ਲੇਡੀਜ਼ ਜਿਹੜੀਆਂ ਆਉਂਦੀਆਂ, ਉਹ ਦੁਬਾਰੇ ਆਪਣੇ ਕੋਲੇ ਆਉਂਦੀਆਂ ਵੀ ਇਹਨਾਂ ਦੀ ਸਫਾਈ ਪੂਰੀ ਹੈ। ਤੇ ਆਪਾਂ ਕਦੇ ਵੀ ਕਸਟਮਰ ਨੇ ਆਪਾਂ ਨੂੰ ਕੋਈ ਏਦਾਂ ਕੋਈ ਲਾਂਭਾ ਨਹੀਂ ਦਿੱਤਾ ਵੀ ਹਾਂ ਤੁਹਾਡਾ ਸੂਟ ਕੋਈ ਸਫਾਈ ਘੱਟ ਹੈ ਜਾਂ ਕੁਝ ਵੀ ਹਨਾ। ਆਪਾਂ ਵੀਰੇ ਪੂਰਾ ਲਗਨ ਨਾਲ ਕੰਮ ਕਰਦੇ ਹਾਂ। ਲਾਗਤ ਦਾ ਵੀਰੇ ਜਿਵੇਂ ਇਹ ਕੰਮ ਸਾਰਾ ਵੀ 8-10 ਲੱਖ ਦੇ ਵਿੱਚ, 7-8 ਲੱਖ ਤੋਂ ਲਾ ਕੇ ਲਾ ਲਓ 8-10 ਲੱਖ ਬੰਦਾ ਕਿੰਨੇ ਵੀ ਲਾ ਸਕਦਾ ਤਾਂ ਨਾ, ਸ਼ਾਪ ਦੇ ਉੱਪਰ ਬੰਦਾ ਕਿੰਨੀ ਕੁ ਤਿਆਰ ਕਰਦਾ, ਜਾਂ ਅੱਜ ਕੱਲ ਜਿਵੇਂ ਹਨਾ ਹੁੰਦਾ ਹੀ ਆ ਕਰੇਜ ਆ ਵੀ ਮੈਂ ਵਧੀਆ ਆਪਦੀ ਸ਼ਾਪ ਬਣਾਉਣੀ ਆ। ਤੇ ਵੈਸੇ ਜੇ ਆਪਾਂ ਦੇਖਿਆ ਜਾਵੇ 7-8 ਲੱਖ ਰੁਪਏ ਦੇ ਵਿੱਚ ਵਧੀਆ ਕੰਮ ਚੱਲ ਪਾਉਂਦਾ ਪੂਰਾ ਦੁਕਾਨਦਾਰੀ ਦਾ। ਤੇ ਪ੍ਰੋਫਿਟ ਵੀਰੇ ਹਨਾ ਵੀ ਚਲੋ ਆਪਾਂ ਇੰਨਾ ਉਹ ਨਹੀਂ ਕਰਿਆ ਵੀ ਦੇਖਿਆ ਨਹੀਂ, ਪਰ ਵਧੀਆ ਆ ਰਿਹਾ ਹੈ ਤੇ ਵਧੀਆ ਆਪਦੀ ਰੋਟੀ ਖਾ ਰਹੇ ਆ, ਤੇ ਕੰਮ ਅੱਗੇ ਵਧਣ ਵਾਲਾ ਕੰਮ ਹੈ, ਕੋਈ ਘਟਣ ਵਾਲਾ ਕੰਮ ਹੈ ਨਹੀਂਗਾ ਵੀਰੇ। ਵਧੀਆ ਆਪਣਾ ਚੱਲੀ ਜਾਂਦਾ ਪਰਮਾਤਮਾ ਦੀ ਕਿਰਪਾ ਦੇ ਨਾਲ। ਹਾਂਜੀ ਵੀਰੇ, ਫਿਊਚਰ ਪੂਰਾ ਹੈ, ਕੋਈ ਐ ਹੈ ਨਹੀਂਗਾ ਵੀ ਕੰਮ ਅੱਜ ਕਰ ਲਿਆ ਤਾਂ ਆਪਾਂ ਨੂੰ ਕੱਲ ਨੂੰ ਹਨਾ ਕੰਮ ਬੰਦ ਹੋ ਜੂਏ। ਸੂਟਾਂ ਦਾ ਕੰਮ ਹੈ ਵੀਰੇ, ਤੁਹਾਨੂੰ ਪਤਾ ਲੇਡੀਜ਼ ਵਾਲੇ ਸੂਟਾਂ ਦਾ ਕੰਮ ਤਾਂ ਉਹ ਇਹਨੂੰ ਬੰਦਿਆਂ ਦਾ ਕੰਮ ਤਾਂ ਸੂਟਾਂ ਦਾ ਕੱਪੜਿਆਂ ਦਾ ਚਾਹੇ ਬੰਦ ਹੋ ਜੇ, ਪਰ ਲੇਡੀਜ਼ ਵਾਲਾ ਤਾਂ ਜਮੇ ਹੀ ਨਹੀਂ ਬੰਦ ਹੁੰਦਾ। ਬੁੜੀਆਂ ਲੇਡੀਜ਼ ਤਾਂ ਮੰਨ ਲਓ ਵੀ ਇੰਨੀਆਂ ਸ਼ੌਕੀਨ ਹੁੰਦੀਆਂ ਹਨਾ ਕੱਪੜਿਆਂ ਦੀਆਂ ਵੀ ਵਰਕ ਕਰਵਾ ਕੇ ਪਾਉਣ ਦੀਆਂ। ਇੱਕ ਤਾਂ ਹੁੰਦਾ ਇੱਕ ਸਿੰਪਲ ਸੂਟ ਪਾ ਲਿਆ, ਪਰ ਅੱਜ ਕੱਲ ਲੇਡੀਜ਼ ਤੁਹਾਨੂੰ ਪਤਾ ਬਈ ਜ਼ਮਾਨਾ ਹੀ ਇਹੋ ਜਿਹਾ ਆ ਗਿਆ ਹਨਾ, ਹਰੇਕ ਬੰਦੇ ਨੂੰ ਆਇਆ ਮੈਂ ਸੋਹਣਾ ਮੰਨ ਲਾ ਵੀ ਸੂਟ ਪਾਵਾਂ, ਸੋਹਣੇ ਕੱਪੜੇ ਲੀੜੇ ਪਾ ਕੇ, ਸੋਹਣੇ ਬੂਟ ਸ਼ੂਟ ਪਾਏ ਹੋਣ, ਵਧੀਆ ਫੱਬਾਂ। ਇਹ ਵੀਰੇ ਵਰਕ ਦਾ ਕੰਮ ਇੱਕ ਸ਼ੌਂਕੀ ਕੰਮ ਆ ਗਿਆ ਵਿਆਹ ਸ਼ਾਦੀ ਤੇ, ਤੇ ਜਿਹਦੇ ਕੋਲ 2 ਰੁਪਈਏ ਉਹ ਮਹਿੰਗਾ ਕਰਵਾ ਲੈਂਦਾ। ਚਲੋ ਜਿਹੜਾ ਕੋਈ ਆਮ ਆਪਣੇ ਵਰਗਾ ਸਧਾਰਨ ਹੈ ਜਾਂ ਕੋਈ ਨਾਰਮਲ ਹੈ ਨਾ, ਸਿੰਪਲ ਪਰਿਵਾਰ ਚੋਂ, ਉਹ ਚਲੋ ਓਨੇ ਕੁ ਵਾਲਾ ਕਰਵਾ ਲੈਂਦਾ, ਪਰ ਵੀਰੇ ਲੇਡੀਜ਼ ਕਰਵਾਉਂਦੀਆਂ ਜ਼ਰੂਰ ਹੈ। ਉਹਨਾਂ ਦਾ ਸ਼ੌਂਕ ਹੀ ਸੂਟਾਂ ਦਾ ਹੁੰਦਾ, ਤੁਹਾਨੂੰ ਪਤਾ ਬੁੜੀਆਂ ਦਾ ਸ਼ੌਂਕ ਹੀ ਸੂਟ ਹੁੰਦੇ ਆ ਵੀ ਹਾਂ ਮੈਂ ਵਧੀਆ ਤੋਂ ਵਧੀਆ ਪਾਵਾਂ। ਕੰਮ ਘਟਣ ਵਾਲਾ ਹੈ ਨਹੀਂ ਇਹ। ਬਾਈ ਜੀ, ਕੰਮ ਦਾ ਕੋਈ ਵੀ ਤੋੜਾ ਹੈ ਨਹੀਂ, ਇਹ ਤਾਂ ਮੈਂ ਕਹਿ ਹੀ ਨਹੀਂ ਸਕਦਾ ਵੀ ਪੰਜਾਬ ਦੇ ਵਿੱਚ ਕੰਮ ਹੈ ਨਹੀਂ। ਪੰਜਾਬ ਦੇ ਵਿੱਚ ਤਾਂ ਮੰਨ ਲਓ ਵੀ ਸਾਰੇ ਆਪਾਂ ਜੇ ਆਪਾਂ ਆਪਣੇ ਇੰਡੀਆ ਦਾ ਨਿਚੋੜ ਕੱਢਣਾ ਹੋਵੇ ਨਾ, ਪੰਜਾਬ ਇੱਕ ਮੰਨ ਲਓ ਵੀ ਮੁੱਠੀ ਹੈ ਵੀ ਜਿੱਥੇ ਸਭ ਤੋਂ ਵੱਧ ਕੰਮ ਹੈ, ਕਿਉਂਕਿ ਆਪਣੇ ਤਾਂ ਮੰਨ ਲਓ ਪੰਜਾਬ ਚੋਂ ਬਈ ਪੰਜਾਬ ਦੇ ਵਿੱਚ ਸਾਰੀਆਂ ਸਟੇਟਾਂ ਦੇ ਬੰਦੇ ਆਉਂਦੇ ਆ ਹਨਾ, ਯੂਪੀ, ਬਿਹਾਰ, ਰਾਜਸਥਾਨ, ਗੁਜਰਾਤ ਦੇ ਇੱਥੇ ਆ ਕੇ ਕੰਮ ਕਰਦੇ ਆ ਪੰਜਾਬ ਦੇ ਵਿੱਚ, ਠੀਕ ਹੈ। ਤੇ ਆਪਾਂ ਪੰਜਾਬ ਨੂੰ ਛੱਡ ਕੇ ਕੈਨੇਡਾ, ਅਮਰੀਕਾ ਮੰਨ ਲਓ ਵੀ ਬਾਹਰ ਜਾਈ ਜਾਂਦੇ ਆ ਹਨਾ, ਵੀ ਉੱਥੇ ਜਾ ਕੇ ਆਪਾਂ ਕੰਮ ਕਰਦੇ ਆ। ਵੀ ਇਹ ਕਹਿਣਾ ਤਾਂ ਬਿਲਕੁਲ ਹੀ ਗਲਤ ਹੈ ਵੀ ਪੰਜਾਬ ਦੇ ਵਿੱਚ ਕੰਮ ਹੈ ਨਹੀਂ। ਚੱਲ ਜੇ ਫੇਰ ਵੀ ਜਿਹੜੇ ਮੁੰਡੇ ਕਹਿੰਦੇ ਵੀ ਸਾਨੂੰ ਜੌਬ ਨਹੀਂ ਮਿਲੀ ਹਨਾ, ਵੀ ਮੈਂ ਕਹਿੰਦਾ ਤੁਸੀਂ ਜੌਬ ਦੇ ਤਾਂ ਉੱਪਰ ਨਿਰਭਰ ਨਾ ਰਹੋ, ਕੋਈ ਗੱਲ ਨਹੀਂ, ਪੜ੍ਹੋ, ਆਪਦਾ ਪੜ੍ਹੋ ਲਿਖੋ ਹਨਾ, ਉਹ ਤਾਂ ਆਪਣੀ ਇੱਕ ਬੰਦੇ ਦੀ ਮੰਨ ਲਓ ਜਾਗਰੂਕਤਾ ਵੱਧਦੀ ਹੈ ਨਾ ਉਹ ਚੀਜ਼ ਨਾਲ। ਤਾਂ ਜੇ ਆਪਾਂ ਦੁਬਾਰਾ ਤੋਂ ਜੌਬ ਮਿਲਦੀ ਹੈ ਠੀਕ ਹੈ, ਨਹੀਂ ਆਪਦਾ ਬਿਜ਼ਨਸ ਕਰੋ ਵੀਰੇ। ਬਿਜ਼ਨਸ ਜੌਬ ਨਾਲੋਂ ਕਿਤੇ ਜ਼ਿਆਦਾ ਵਧੀਆ ਹੈ, ਮੁਨਾਫਾ ਵੀ ਵਧੀਆ ਹੈ ਤੇ ਬੰਦਾ ਉਹਦੇ ਵਿੱਚ ਸੰਤੁਸ਼ਟ ਵੀ ਹੈ, ਠੀਕ ਹੈ। ਬੰਦਾ ਅੱਜ ਮੈਂ ਕੋਈ ਕਿਸੇ ਦੀ ਨੌਕਰੀ ਕਰੂੰਗਾ 10-20 ਹਜ਼ਾਰ ਦੀ, ਠੀਕ ਹੈ, ਮੈਂ ਭਾਵੇਂ ਉਹਦੇ ਨਾਲ 20,000 ਨਾਲੋਂ 15 ਕਮਾ ਲਾਂ, ਪਰ ਮੇਰੀ ਸੰਤੁਸ਼ਟੀ ਆ ਵੀ ਠੀਕ ਹੈ ਯਾਰ, ਆਪਦਾ ਕੰਮ ਤਾਂ ਹੈਗਾ, ਆਪਦਾ ਮਾਲਕ ਆ ਮੈਂ, ਠੀਕ ਹੈ। ਜੇ ਕੋਈ 20,000 ਕਮਾਉਣਾ, 25 ਕਮਾਉਣਾ, ਉਹ ਮੇਰੇ ਉੱਤੇ ਇੱਕ ਬੌਸ ਲੱਗਿਆ, ਉਹ ਮੈਨੂੰ ਕੁਛ ਵੀ ਮਤਲਬ ਝਿੜਕਾਂ ਵੀ ਮਾਰ ਸਕਦਾ, ਮੈਂ ਕੁਛ ਨਹੀਂ ਬੋਲ ਸਕਦਾ ਉੱਤੇ। ਇੱਥੇ ਜੇ ਕੋਈ ਮੇਰੇ ਕੋਈ ਮਨ ਹੈਗਾ ਮੈਂ ਕੰਮ ਕਰ ਲੂੰਗਾ, ਜੇ ਨਹੀਂ ਮਨ ਤਾਂ ਅੱਜ ਨਾ ਕਰੂੰਗਾ, ਠੀਕ ਹੈ, ਕੋਈ ਗੱਲ ਨਹੀਂ। ਇੱਕ ਵੀ ਗਾਹਕ ਲਾ ਲਓ ਜਾਂ ਕਿਵੇਂ, ਚੱਲ ਆਪਾਂ ਇਹ ਨਹੀਂ ਕਹਿੰਦੇ ਗਾਹਕ ਰੱਬ ਦਾ ਰੂਪ ਹੁੰਦਾ, ਵੀ ਨਾ ਵੀ ਕਰੂੰਗਾ ਯਾਰ, ਉਹ ਤੇ ਮੇਰੀ ਸੰਤੁਸ਼ਟੀ ਆ। ਵੀ ਜੌਬ ਨਾਲੋਂ ਮੈਂ ਕਹਿੰਦਾ ਵੀ ਆਪਦਾ ਜਿਹੜਾ ਬਿਜ਼ਨਸ ਆ ਬਾਈ, ਭਾਵੇਂ ਛੋਟਾ ਹੈ ਤੇ ਭਾਵੇਂ ਵੱਡਾ ਹੈ, ਭਾਵੇਂ ਇੱਕ ਆਪਾਂ ਰੇਹੜੀ ਵੀ ਲਾਉਣੇ ਆ, ਉਹ ਵੀ ਇੱਕ ਆਪਣਾ ਬਿਜ਼ਨਸ ਹੈ। ਤੇ ਪੰਜਾਬ ਦੇ ਮੁੰਡਿਆਂ ਨੂੰ ਮੈਂ ਹੀ ਕਹਿਣਾ ਬਾਈ, ਬਾਹਰ ਨਾ ਭੱਜੋ, ਆਪਦੇ ਮਾਂ ਪਿਓ ਦੇ ਵਿੱਚ ਰਹੋ, ਆਪਦੇ ਪੰਜਾਬ 'ਚ ਰਹੋ, ਠੀਕ ਹੈ, ਕੰਮ ਵਾਧੂ ਆ। ਜੇ ਤੁਸੀਂ ਨਹੀਂ ਕੋਈ ਵੱਡਾ ਕੰਮ ਕਰ ਸਕਦੇ, ਮੈਂ ਕਹਿਣਾ ਕੋਈ ਰੇਹੜੀ ਲਾ ਲਓ, ਸੰਗੋ ਨਾ। ਮੇਰਾ ਤਾਂ ਇਹ ਬਾਈ ਮੰਨ ਲਓ ਵੀ ਆਪਦਾ ਖਿਆਲ ਆ, ਬਾਕੀ ਅੱਡੋ ਅੱਡ ਖਿਆਲ ਹੁੰਦੇ ਆ ਸਾਰਿਆਂ ਦੇ।
ਹਾਂਜੀ, ਇਹ ਸੀ ਮੇਰੇ ਨਾਲ ਰਮਨ ਸੰਧੂ ਤੇ ਉਹਨਾਂ ਦੀ ਵਾਈਫ ਸੰਦੀਪ ਸੰਧੂ। ਇਹਨਾਂ ਨੇ ਜਿਹੜਾ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਬੁਟੀਕ ਦਾ ਕੰਮ ਤੇ ਆਨਲਾਈਨ ਵੀ ਚਲਾ ਰੱਖਿਆ ਤੇ ਆਫਲਾਈਨ ਵੀ ਬਹੁਤ ਸੋਹਣਾ ਇਹਨਾਂ ਦਾ ਕੰਮ ਚੱਲ ਰਿਹਾ ਹੈਗਾ। ਜੇ ਕੋਈ ਵੀ ਮੇਰਾ ਵੀਰ ਭਰਾ ਭੈਣ ਇਹ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦਾ ਤੇ ਇਹਨਾਂ ਤੋਂ ਜਿਹੜਾ ਸਲਾਹ ਮਸ਼ਵਰਾ ਲੈ ਸਕਦਾ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਜਿਹੜਾ YouTube channel ਉਹ ਸਬਸਕ੍ਰਾਈਬ ਕਰ ਲਿਓ ਤੇ Facebook page ਨੂੰ ਫੋਲੋ ਕਰ ਲਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਜਿਉਂਦੇ ਵਸਦੇ ਰਹੋ। ਧੰਨਵਾਦ।